ਭਾਈ ਅਮਰ ਫਾਲਸਿੰਗ ਦੀ ਰਿਹਾਈ ਨੂੰ ਲੈ ਕੇ ਇੱਕ ਵੱਡਾ ਇਕੱਠ ਹੋਣ ਜਾ ਰਿਹਾ ਹੈ ਤੇ ਦੱਸਦੀ ਹੈ ਕਿ ਉੱਥੇ ਹੀ ਜਲੂਪੁਰ ਖੇੜਾ ਦੇ ਵਿੱਚ ਇੱਕ ਵੱਡੀ ਮੀਟਿੰਗ ਸੱਦੀ ਗਈ ਹੈ ਤੇ ਜਿਸ ਦੇ ਵਿੱਚ ਬਾਈ ਅਮਰਤਪਾਲ ਸਿੰਘ ਅਤੇ ਬਾਕੀ ਬੰਦੀ ਸਿੰਘਾਂ ਦੀ ਰਿਹਾਈ ਦਾ ਮੁੱਦਾ ਚੱਕਿਆ ਜਾਵੇਗਾ ਤੇ ਦੱਸਿਆ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਬਾਬਾ ਬਕਾਲਾ ਦੇ ਵਿੱਚ ਇੱਕ ਪੰਥਕ ਇਕੱਠ ਹੋਣ ਜਾ ਰਿਹਾ ਪੰਜਾਬ ਦੇ ਵਿੱਚ ਸਭ ਤੋਂ ਵੱਡਾ ਇਕੱਠਾ ਜਿਹੜਾ ਕਿ ਸਿੱਖ ਕੌਮ ਦਾ ਹੋਵੇਗਾ ਤੇ ਜਿਸ ਨੂੰ ਲੈ ਕੇ ਉੱਥੇ ਸਿੱਖ ਜਥੇਬੰਦੀਆਂ ਦੀ ਰਿਹਾਈ ਨੂੰ ਲੈ ਕੇ ਮੰਗ ਕੀਤੀ ਜਾਵੇਗੀ ਤੇ ਪਰ ਮੁੱਦੇ ਨੂੰ ਲੈ ਕੇ ਸੁਣਦੇ ਆ ਸਿੱਖ ਜਥੇਬੰਦੀਆਂ ਦਾ ਫੋਟ ਕੀ ਕਹਿੰਦਾ ਬੇਨਤੀ ਕਰਦਾ ਹਾਂ ਕਿ ਜਿਹੜੇ ਉੱਥੇ ਮਤੇ ਬੜੇ ਜਾਣ ਜਾਂ ਵਿੱਚ ਇੰਦਾਂ ਦੇ ਉਹਨਾਂ ਦੇ ਹਿਰਦਿਆਂ 'ਚ ਵੜ ਜਾਣ ਹਾਂਜੀ ਪਿਛਲੇ ਦਿਨ ਵਾਕਿਆ ਹੀ ਪੰਥ ਦੀ ਸਟੇਜ ਤੇ ਪਹਿਰਾ ਦੇਣਾ ਵਾ ਜਿੰਨਾ ਚਿਰ ਸਾਡੇ ਸਰੀਰ ਚ ਕਤਰਾ-ਕਤਰਾ ਖੂਨ ਦਾ ਵਾ ਉਹ ਮਤਿਆਂ ਤੇ ਉਹ ਸਿਧਾਂਤ ਤੇ ਪਹਿਰਾ ਦਿੰਦੇ ਰਹਿਣਾ ਵਾ ਕੁਝ ਨਹੀਂ ਇਥੋਂ ਲੈਣਾ ਮੈਂ ਵੀ 4-5 ਲੱਖ ਰੁਪਏ ਮਹੀਨੇ ਦਾ ਕਮਾਉਣਾ ਵਾ ਤੇ ਲੈ ਨਹੀਂ ਕੋਈ ਜਾਣਾ ਇਥੋਂ ਜੇ ਸੇਵਾ ਕਰ ਲੋਗੇ ਤੇ ਤੁਹਾਨੂੰ ਮਨੋਂ ਕਰਨੀ ਪੈਣੀ ਹੈ ਤੇ ਆਪਾਂ ਹੁਣ ਤੋਂ ਹੀ ਅੱਗੇ ਵੱਰ ਨੂੰ ਲਹਿਰ ਚਲਾਈਏ ਤੇ ਜਿਵੇਂ ਭਾਈ ਸਾਹਿਬ ਦੇ ਸਿੰਘਰ ਦੇ ਵਿੱਚ ਆਪਾਂ ਅੱਗੇ ਯੋਗਦਾਨ ਪਾਏ ਤੇ ਬਾਕੀ ਇਹ ਬੇਨਤੀਆਂ ਵਾਂ ਕਿ ਉੱਥੇ ਜੋ ਵੀ ਪ੍ਰਬੰਧ ਕੀਤੇ ਜਾਣੇ ਉਹਦੇ ਬਾਰੇ ਆਪਾਂ ਨੂੰ ਵੀਰ ਜੀ ਹੁਣਾ ਨੇ ਸਾਰਿਆਂ ਨੇ ਜਾਣਕਾਰੀ ਦੇ ਦਿੱਤੀ ਆ ਕਿਵੇਂ ਆਪਾਂ ਸਾਰਿਆਂ ਨੇ ਸੇਵਾ ਨਿਭਾਉਣੀ ਆ ਜਿਹੜੀਆਂ ਲੈ ਕੇ ਆਉਣੀਆਂ ਆ ਤੇ ਆਪਣੇ ਪਿੰਡਾਂ ਦੇ ਵਿੱਚ ਜਿੰਨਾ ਜਿੰਨਾ ਵੀਰਾਂ ਦੇ ਕੋਲ ਟਰਾਲੀ ਟਰੈਕਟਰ ਹੈਗੇ ਆ ਨਾ ਟਰਾਲੀ ਟਰੈਕਟਰ ਹੋਰ ਵੀ ਖੜੇ ਇਦਾਂ ਨਹੀਂ ਹੁੰਦਾ ਹੁੰਦਾ ਜਿਹਦੇ ਕੋਲ ਹੈਗਾ ਉਹ ਆਪਣਾ ਕੋਲ ਟਰਾਲੀ ਟਰੈਕਟਰ ਜਿਹੜਾ ਨਾਲ ਲੈ ਕੇ ਆਵੇ ਤੇ ਬਾਤ ਤੋਂ ਬਾਅਦ ਆਪਾਂ ਸੰਗਤ ਚ ਹੋਣੀ ਆ ਕੱਟ ਕਰਨਾ ਇਹ ਨਹੀਂ ਆਪਾਂ ਵੇਖੀ ਜਾਂਣਾ ਕਿ ਫਲਾਣੇ ਇਲਾਕੇ ਚ ਸੰਗਤ ਆਜ ਨਹੀਂ ਤੇ ਆਪਨਾ ਲੱਗ ਉੱਥੇ ਉੱਥੇ ਆਪ ਸੇਵਕ ਸਮਝ ਕੇ ਜਦੋਂ ਆਪਾਂ ਪਹਿਲਾ ਇਲੈਕਸ਼ਨ ਸ਼ੁਰੂ ਕੀਤੀ ਉਦੋਂ ਵੀ ਕਿਹਾ ਸੀ ਵੀ ਆਪਾਂ ਸੇਵਕ ਬਣ ਕੇ ਸੇਵਾ ਕਰਨੀ ਆ ਇੱਕ ਆਪਣੀ ਜ਼ਿੰਮੇਵਾਰੀ ਸਮਝ ਕੇ ਉੱਥੇ ਕੋਈ ਆਪਾਂ ਇਹ ਨਹੀਂ ਕਹਿਣਾ ਕਿ ਤੁਹਾਨੂੰ ਜਗਰੀਆ ਧੂਸ ਹੈ ਵੀ ਜਿਹੜੀ ਉਹ ਕਹਿੰਦੇ ਨੇ ਨਾ ਸਿੱਖਾਂ ਨੂੰ ਪੜ੍ਹ-ਪੜ੍ਹ ਕੇ ਜਦੋਂ ਮਾਰਦੇ ਸੀ ਇਸ ਤੱਕ ਫਿਰ ਵੀ ਜਿਹੜੇ ਜੰਗਲਾਂ ਚ ਲੋਕ ਕੇ ਆਪਣੀ ਜਾਨ ਪਟਾ ਕੇ ਤੋਂ ਸਰਦਾਰ ਕਾਰਜ ਯੋਗਦਾਨ ਪਾਕਿਸਤਾਨ ਲਈਏ ਕਿ ਇੱਥੇ ਬੇਨਤੀਆਂ ਦੀ ਜਿਹੜੀ ਆਪਣੀ ਸ਼ਰਮ ਆ ਬਾਕੀ ਵੀ ਵੀਰ ਕਿਸੇ ਭਰਾ ਦਾ ਕੋਈ ਸੁਝਾਅ ਹੋਵੇ ਉਹ ਵੀ ਆਪਣਾ ਸੁਝਾਅ ਦੇ ਸਕਦਾ ਜੀ ਇਹਨਾਂ ਨੇ ਜੋ ਸ਼ਲੋਕ ਟੀ-ਸ਼ਰਟਾਂ ਤੇ ਲਿਖਿਆ ਆ ਬਿਨੰਦਪੁਰੀਏ ਧਾਰੀ ਸਾਡੀ ਕੌਮ ਵੜੇ ਪੰਜ ਕਾਰੀ ਅਹਿਮੀਅਤ ਸਮਝਣਾ ਸਿੱਖਰੀ ਦੀ ਅਹਿਮੀਅਤ ਸਮਝਣਾ ਸਾਡਾ ਜਿੱਦਾਂ ਲੋਕੀ ਆਮ ਟੀ-ਸ਼ਰਟਾਂ ਪਾ ਕੇ ਘੁੰਮਦੇ ਨੇ ਸਿੰਗਰਾਂ ਵਾਲੀਆਂ ਪਾ ਕੇ ਘੁੰਮਦੇ ਨੇ ਕੋਈ ਹੋਰ ਟੀ-ਸ਼ਰਟਾਂ ਪਾ ਕੇ ਘੁੰਮਦੇ ਨੇ ਸਾਡਾ ਮੇਨ ਮਕਸਦ ਇਹ ਆ ਵੀ ਭਾਈ ਸਾਹਿਬ ਦੀਆਂ ਟੀਸ਼ਰਟਾਂ ਪਾ ਕੇ ਘੁੰਮਣ ਲੋਕਾਂ ਵਿੱਚ ਸੰਦੇਸ਼ ਜਾਵੇ ਵੀ ਵੱਖਰੀ ਚੀਜ਼ ਕੀ ਭਾਈ ਸਾਹਿਬ ਦੇ ਉੱਤੇ ਸਲੋਗਨ ਲਿਖੇ ਨੇ ਟੀਸ਼ਰਟਾਂ ਬਣੀਆਂ ਆ ਵੀ ਘਰ-ਘਰ ਵਿੱਚ ਇਹ ਸੰਦੇਸ਼ ਪਹੁੰਚੇ ਭਾਈ ਸਾਹਿਬ ਦਾ ਸਿੱਖੀ ਦਾ ਸੰਦੇਸ਼ ਪਹੁੰਚੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਬੋਲੇ ਸੋਨਿਆ ਸਤਿ ਸ੍ਰੀ ਅਕਾਲ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਅੱਜ ਦੀ ਜਿਹੜੀ ਮੀਟਿੰਗ ਆਏ ਇਹ 19 ਤਰੀਕ ਦੇ ਪੰਥਕ ਇਕੱਠ ਨੂੰ ਉਹ ਖੜ੍ਹੇ ਰੱਖਦੇ ਹੋਏ ਜਿਹੜਾ ਹਲਕਾ ਬਾਬਾ ਬਕਾਲਾ ਦੇ ਜਿਹੜੇ ਵਲੰਟੀਅਰ ਆ ਦੇਵادار ਉਹਨਾਂ ਦੀ ਮੀਟਿੰਗ ਰੱਖੀ ਗਈ ਸੀ ਕਿ ਆਪਾਂ ਉਹਨਾਂ ਦੀ ਕਿਵੇਂ-ਕਿਵੇਂ ਡਿਊਟੀਆਂ ਲੋੜੀਆਂ ਵਾਂ ਉਸ ਦਿਨ ਨੂੰ ਜਿਹੜਾ ਪੰਸਰ ਇਕੱਠਾ ਹੋਣਾ ਉਹਦੀ ਕਿਵੇਂ ਆਪਾਂ ਉਹਦੇ ਸੰਗਤ ਨੂੰ ਲੈ ਕੇ ਜਾਣਾ ਉੱਥੇ ਕਿਦਾਂ ਦੇ ਪ੍ਰਬੰਧ ਕਰਨੇ ਉਹਦੇ ਸਬੰਧ ਵਿੱਚ ਜਿਹੜੀ ਇਹ ਮੀਟਿੰਗ ਹੈ 71 ਤਾਂ ਜਿਹੜੀ ਹੈਗੀ ਹੈ ਇਹ ਕਿਹੜੀ-ਕਿਹੜੇ ਜਗ੍ਹਾ ਤੋਂ ਜਿਹੜੀ ਅੱਜ ਦੀ 71 ਤਾਂ ਸੀਗੀ ਪਹਿਲੀ ਮੀਟਿੰਗ ਆ ਤੁਹਾਡੀ ਇਹ ਨਹੀਂ ਇਹ ਦੂਸਰੀ ਮੀਟਿੰਗ ਹੋ ਗਈ ਆ ਕੱਲ ਕੱਲ ਵੀ ਅਸੀਂ ਮੀਟਿੰਗ ਕੀਤੀ ਪਰ ਅੱਜ ਇਹ ਮੇਨ ਤੌਰ ਤੇ ਤੇ ਵੇਖ ਪਹਿਲੀ ਮੀਟਿੰਗ ਆ ਬਾਬਾ ਬਕਾਲਾ ਹਲਕੇ ਦੀ ਜਿਹੜੇ ਇੱਥੇ ਲੱਗਦੇ ਲੱਗੇ ਐਨਆਰਏ ਜਿਹਨੇ ਸਾਡੇ ਜਿਹੜੇ ਬਲੰਦੇ ਸਾਗੇ ਸੇਵਾਦਾਰ ਉਹਨਾਂ ਦੀ ਪਹਿਲੀ ਮੀਟਿੰਗ ਆ ਇਹ ਰੱਖੀ ਖਾ ਹੈਗੀ ਆ ਪੰਥ ਇਕੱਠ ਨੂੰ ਮੁੱਖ ਰੱਖਦੇ ਆ ਕਿ ਉਹਦੇ ਵਿੱਚ ਆਪਾਂ ਡਿਊਟੀਆਂ ਕਿਵੇਂ ਮੰਡਣੀਆਂ ਵਾਂ ਉਥੇ ਸੰਗਤ ਜਿਹੜੀ ਆ ਉਹ ਕਿਹੜੇ ਹਿਸਾਬ ਦੇ ਨਾਲ ਆਪਾਂ ਲੈ ਕੇ ਜਾਣੀ ਆ ਜੇ ਪਾਰਕਿੰਗ ਤੋਂ ਦੂਰ ਹੁੰਦੀ ਆ ਤੇ ਉਥੋਂ ਕਿਵੇਂ ਜਾਣੀ ਉਥੇ ਡਿਊਟੀਆਂ ਸਥੇਤ ਤੇ ਕਿਵੇਂ ਡਿਊਟੀਆਂ ਹੋਣਗੀਆਂ ਕੋਈ ਪਾਣੀ ਦੀ ਡਿਊਟੀ ਆ ਜਾਂ ਕੋਈ ਹੋਰ ਤਰ੍ਹਾਂ ਦੀ ਉਥੇ ਪਰਵੰਧਕਾਂ ਵਿੱਚ ਜਿਹੜੀ ਹੈ ਸਿਕਿਉਰਿਟੀ ਪੱਖੋਂ ਉਹ ਉਹਦੇ ਰਵੰਦੇ ਵਿੱਚ ਜਿਹੜੀ 53 76 ਕਾਨਫਰੰਸਾਂ ਨੂੰ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ 573 ਤੱਕ ਇਹ ਕੋਈ ਅਸਲ ਸਵਾਲ ਨਾ ਪਤਾ ਲੱਗੇ ਇਹ ਸਿਆਸੀ ਕਾਨਫਰੰਸਾਂ ਨੂੰ ਲਿਖ ਕੇ ਜਿਹੜੀ ਹੈ ਮੀਟਿੰਗ ਕੀਤੀ ਗਈ ਹੈ ਜਿਹੜੀ ਬਾਬਾ ਬਕਾਲਾ ਵਿੱਚ ਸਿਆਸੀ ਸਟੇਜਾਂ ਲੱਗਦੀਆਂ ਨੇ ਸਿਆਸੀ ਕਾਨਫਰੰਸਾਂ ਨੂੰ ਲਿਖ ਕੇ ਮੀਟਿੰਗ ਕੀਤੀ ਗਈ ਹੈ ਨਹੀਂ ਜੀ ਇਹ ਪੰਥਕ ਇਕੱਠਵਾ ਇਹਦੇ ਵਿੱਚ ਪੰਥਕ ਵਿਚਾਰਾ ਹੋਣੀਆਂ ਇੱਥੇ ਉਹ ਹੀ ਤੁਹਾਨੂੰ ਪਤਾ ਹੀ ਆ ਕਿ ਜਿਹੜੀਆਂ ਆਪਣੀਆਂ ਮੇਨ ਸੰਸਥਾਵਾਂ ਵਾਂ ਜਿਵੇਂ ਗੁਰਦੁਆਰਾ ਪ੍ਰਬੰਧਕ ਕਮੇਟੀ ਆ ਤੇ ਕਾਲ ਤੱਕ ਦੀ ਜਿਹੜੀ ਹੈਗੀ ਬਹੁਤ ਵੱਡੀ ਸੰਸਥਾ ਵਾ ਜਿਹੜੀ ਸਿੱਖ ਪੰਥ ਦੇ ਵਿੱਚ ਜਿਹੜਾ ਬਹੁਤ ਵੱਡਾ ਨਾਮ ਹੈ ਉਹਦੇ ਵਿੱਚ ਅੱਜ ਕੱਲ ਜਿੰਨੀ ਗਰਾਵਟ ਆ ਚੁੱਕੀ ਆ ਉਹਨਾਂ ਸੰਸਥਾਵਾਂ ਦੇ ਵਿੱਚ ਤੁਹਾਨੂੰ ਪਤਾ ਹੀ ਆ ਕਿ ਇਥੋਂ ਤੱਕ ਵੀ ਅਸੀਂ ਖੁਦ ਜਾ ਕੇ ਵੇਖਿਆ ਕਿ ਅੱਜ ਕੱਲ ਕਿੱਥੇ ਉਸ ਸੰਸਥਾਵਾਂ ਦੇ ਪ੍ਰਧਾਨ ਜਦੋਂ ਬੋਲਦੇ ਸੀ ਤੇ ਬੜੀ ਦੂਰ ਤੱਕ ਸ਼ਾਇ ਹੀ ਜਾਂਦੇ ਸੀ ਅੱਜ ਦੇਸੀ ਤੱਕ ਉਹਨਾਂ ਨੂੰ ਟਾਈਮ ਨਹੀਂ ਦਿੱਤਾ ਜਾਂਦਾ ਜਥੇਦਾਰ ਕਾਲ ਤੱਕ ਦੀ ਵੀ ਕੋਈ ਗੱਲ ਸੁਣ ਕਿਹੜਾ ਗਿਆ ਕਿ ਕਿਹੜੀ ਸ਼ਮੂਲੀਅਤ ਕਰ ਰਹੀ ਤੇ ਇੱਥੇ ਖੁੱਲਾ ਸੱਦਾ ਜੀ ਪੰਜਾਬ ਵਾਸੀਆਂ ਨੂੰ ਜਿੰਨੇ ਵੀ ਪੰਜਾਬ ਹਥੈਸ਼ੀ ਆ ਉਹ ਸਾਰੇ ਭਾਈਚਾਰਿਆਂ ਨੂੰ ਅਸੀਂ ਖੁੱਲਾ ਸੱਦਾ ਦਿੰਦੇ ਆ ਕਿ ਆਓ ਉਥੇ ਪੰਥਕੱਠ ਦੇ ਵਿੱਚ ਪੰਜਾਬ ਦੇ ਭਲੇ ਵਾਸਤੇ ਜਿਹੜਾ ਸਿੱਖੀ ਨੂੰ ਜਿਹੜੀ ਆ ਢਾਹ ਲੱਗ ਰਹੀ ਆ ਉਹਨਾਂ ਦੇ ਵਿਚਾਰ ਕਰਨ ਵਾਸਤੇ ਪੰਥਕੱਠ ਸੱਦਿਆ ਗਿਆ ਦੱਸਿਆ ਜਾ ਰਿਹਾ ਕਿ ਲੱਖੇ ਸੁਧਾਨੇ ਨੂੰ ਵੀ ਜਿਹੜਾ ਸਪੈਸ਼ਲ ਸੱਦਾ ਦਿੱਤਾ ਗਿਆ ਉਹ ਦੇਖੋ ਉਹ ਜਿਵੇਂ ਪੰਜਾਬੀ ਬੋਲੀ ਦੇ ਉੱਤੇ ਤੇ ਨਸ਼ਿਆਂ ਦੇ ਉੱਤੇ ਵੀ ਉਹ ਕੰਮ ਕਰ ਰਿਹਾ ਇਸ ਕਰਕੇ ਇਹਨਾਂ ਸਮਾਂ ਨੂੰ ਜਿਹੜੇ ਨੌਜਵਾਨ ਆ ਉਹ ਠੀਕ ਹੈ ਤੁਹਾਡੇ ਕਾਇਦਾਵੇ ਪੰਥਕੱਠ ਦੇ ਵਿੱਚ ਉਹਨਾਂ ਦਾ ਚਿਹਰਾ ਮੋਹਰਾ ਨਹੀਂ ਲੱਗਦਾ ਔਰ ਕਿਸੇ ਐਂਗਲ ਤੋਂ ਅੱਜ ਨਹੀਂ ਤੇ ਕੱਲ ਨੂੰ ਹੋ ਸਕਦਾ ਆ ਸਕਦੇ ਆ ਜਿਹੜੇ ਉਹ ਬੜੇ ਜੋਤਸ਼ੋਰ ਦੇ ਨਾਲ ਲੱਗੇ ਹੋ ਤੁਹਾਨੂੰ ਸਾਰੇ ਤੁਸੀਂ ਜਾਣਦੇ ਹੋਗੇ ਉਹਨਾਂ ਨੇ ਵੀ ਜਿਹੜਾ ਬੜਾ ਯੋਗਦਾਨ ਪਾ ਰਿਹਾ ਇਹ ਜ਼ਰੂਰੀ ਨਹੀਂ ਹੈਗਾ ਹੈ ਤੇ ਅਸੀਂ ਤੇ ਆਪ ਚਾਹੁੰਦੇ ਆਗੇ ਉਹ ਸਿੱਖਿਆ ਦੇ ਵਿੱਚ ਪਰਵਕ ਹੋਣ ਔਰ ਚਲੋ ਸਮਾਪਤ ਆ ਸਕਦੇ ਆ ਕਿਉਂਕਿ ਉਹਨਾਂ ਨੂੰ ਇਹਨਾਂ ਦੇ ਪਤਾ ਹੈਗਾ ਪਤਾ ਨਹੀਂ ਕਿਉਂ ਅਜੇ ਲੇਟ ਹੋ ਰਿਹਾ ਇੱਕ ਕਰਕੇ ਅਸੀਂ ਜਿਹੜੇ ਵੀ ਨੌਜਵਾਨ ਕਿਸੇ ਵੀ ਖੇਤਰ ਦੇ ਵਿੱਚ ਕੋਈ ਕੰਮ ਕਰਦੇ ਆ ਅਸੀਂ ਚਾਹੁੰਦੇ ਆ ਵੀ ਉਹ ਸਿੱਖਿਆ ਦੇ ਵਿੱਚ ਆਉਣ ਇਹ ਸਿੱਖਿ ਦੇ ਭਲੇ ਵਾਸਤੇ ਕੋਈ ਇਕੱਠੇ ਬੈਠ ਕੇ ਕੋਈ ਵਿਚਾਰਾਂ ਕਰੇ। ਇਹ ਖੁੱਲਾ ਸੱਦਾ ਹੈਗਾ ਜਾਂ ਕੋਈ ਦੇ ਵਾਸਤੇ ਵਿਸ਼ੇਸ਼ ਸੱਦਾ ਪੱਤਰ ਵੀ ਹੈਗਾ ਕਿਉਂਕਿ ਪੜ੍ਹਗਿਆਣੀ ਸਿੱਖਸ਼ੀਤਾ ਜਿਹਦਾ ਐਮਪੀ ਸਰਜੀ ਸਿੰਘ ਖਾਲਸਾ ਦਾ ਨਾਮ ਇੱਕ ਜ਼ਰੂਰ ਹੈਗਾ ਇਹਦੇ ਵਿੱਚ। ਹੋਰ ਕਿਹੜੇ ਪ੍ਰਮੁੱਖ ਚਿਹਰੇ ਹੈਗੇ ਜਿਹੜੇ ਤੁਸੀਂ ਸੱਦਾ ਪੱਤਰ ਦੋਹੋਂਗੇ ਜਾਂ ਫਿਰ ਖੁੱਲੇ ਤੌਰ ਤੇ ਆਉਣਗੇ? ਨਹੀਂ ਦੇਖੋ ਕਈ ਸੰਸਥਾਵਾਂ ਸਾਡੀਆਂ ਸਿੱਖੀ ਨਾਲ ਸੰਬੰਧਿਤ ਜਿਹੜੀਆਂ ਹੈਗੀਆਂ ਪੱਤਰ ਆ ਲੈ ਗਏ ਉਹਨਾਂ ਨੂੰ ਅਸੀਂ ਸੱਦਾ ਖੁਦ ਵੀ ਜਾ ਕੇ ਮਿਲ ਕੇ ਵੀ ਆਵਾਂਗੇ। ਬਾਕੀ ਜਿਹੜੇ ਕੋਈ ਉਹ ਤਾਂ ਸੋਸ਼ਲ ਮੀਡੀਆ ਤੇ ਰਾਈ ਪ੍ਰਿੰਟ ਮੀਡੀਆ ਰਾਈ ਵੀ ਅਸੀਂ ਜਿਹੜਾ ਉਹਨਾਂ ਨੂੰ ਸੱਦਾ ਦੇ ਜੇ ਸਾਡੇ ਕੋ ਪਹੁੰਚੇਗਾ ਤੇ ਜਰੂਰ ਉਹਨਾਂ ਕੋ ਪਹੁੰਚ ਕੇ ਜਾ ਕੇ ਸੱਦਾ ਦੇ ਕੇ ਆਵਾਂਗੇ ਨਹੀਂ ਤੇ ਉਹਨਾਂ ਨੂੰ ਬੇਨਤੀ ਕਰਾਂਗੇ ਕਿ ਤੁਸੀਂ ਵੱਲ ਤੋਂ ਮਾ ਦੇ ਦਿਓ ਜਿਵੇਂ ਦੂਜੀ ਸਿਆਸੀ ਪਾਰਟੀਆਂ ਨੂੰ ਜਗ੍ਹਾ ਜਿਹੜੀ ਐਡਵਾਈਂਡ ਕੀਤੀ ਗਈ ਆ ਤਾਂ ਕੀ ਪਹਿਲੀ ਵਾਰ ਜਿਹੜੀ ਆ ਇਸ ਸਟੇ ਲਗਾਈ ਜਾਵੇ ਕਿ ਤੁਹਾਡੇ ਵਾਸਤੇ ਕਿਹੜੀ ਜਗ੍ਹਾ ਜਿਹੜੀ ਉਹ ਸਿਲੈਕਟ ਕੀਤੀ ਦੇਖੋ ਮੇਰਾ ਦਿਖਾ ਲਾ ਮੈਨੂੰ ਜਿਆਦਾ ਤੇ ਵੈਸੇ ਪਤਾ ਨਹੀਂ ਉਹ ਪਹਿਲਾਂ ਕਿਵੇਂ ਉਹਨਾਂ ਦਾ ਪ੍ਰਸ਼ਾਸਨ ਪ੍ਰਬੰਧ ਕਰਕੇ ਦਿੰਦਾ ਕਿ ਜਾਂ ਆਪਣੇ ਪੱਧਰ ਤੇ ਕਰਦੇ ਆ ਅਸੀਂ ਵੀ ਇਸੇ ਤਰ੍ਹਾਂ ਹੀ ਆਪਣੇ ਤੌਰ ਤੇ ਹੀ ਪ੍ਰਬੰਧ ਕਰ ਰਹੇ ਆ ਕਿ ਕਿਉਂਕਿ ਵਾਦ ਦੇ ਵਿੱਚ ਕੋਈ ਪ੍ਰਸ਼ਾਸਨ ਕਿਸ ਕਿਸਮ ਦਾ ਹੀ ਆਪਣੇ ਵੱਲੋਂ ਪੂਰਾ ਜਿਹੜਾ ਵਾ ਪ੍ਰਬੰਧ ਕਰ ਰਹੇ ਆ ਵੀ ਕਿੱਥੇ ਸਾਡੀ ਸਾਹ ਕਾਨਫਰੰਸ ਹੋਣੀ ਤੁਹਾਡੇ ਵੱਲੋਂ ਡੀਸੀ ਸਾਹਿਬ ਨੂੰ ਮਿਲਿਆ ਗਿਆ ਵਾ ਇਸ ਮੁੱਦੇ ਦੇ ਨਹੀਂ ਡੀਸੀ ਸਾਹਿਬ ਨੂੰ ਅਸੀਂ ਐਸਡੀਐਮ ਸਾਹਿਬ ਨੂੰ ਮਿਲੇ ਇੱਥੇ